ਮਹਾਰਾਜ ਜੀ ਕਿਹਾ ਕਰਦੇ ਸੀ, ਨਾਮ ਲੈਣਾ ਤਾਂ ਜਿਵੇਂ ਬੁਲਡੋਜ਼ਰ ਨਾਲ ਬੰਨ੍ਹਤਾ, ਠੀਕ ਹੈ ਨਾ? ਹੁਣ ਤੁਸੀਂ ਬੁਲਡੋਜ਼ਰ ਨਾਲ ਚੱਲਦੇ ਜਾਓਗੇ, ਆਰਾਮ ਦੇ ਨਾਲ ਪਹੁੰਚ ਜਾਓਗੇ। ਜੇ ਤੁਸੀਂ ਉੱਥੇ ਚੌਂਕੜੀ ਮਾਰ ਕੇ ਬਹਿ ਗਏ ਕਿ ਮੈਂ ਤਾਂ ਨਹੀਂ ਨਾਲ ਚੱਲਣਾ, ਉਹਨੇ ਘੜੀਸਣਾ। ਘੜੀਸੂਗਾ ਤਾਂ ਪੀੜ ਵੀ ਹੋਊਗੀ, ਦਰਦ ਵੀ ਹੋਊਗੀ। ਸੋ ਆਪਾਂ ਨੂੰ ਨਾਲ ਚੱਲਣਾ ਚਾਹੀਦਾ ਕਿ ਨਹੀਂ?
ਬਿਲਕੁਲ ਚੱਲਣਾ ਚਾਹੀਦਾ।
ਤੇ ਫਿਰ ਕਰੋ ਭਜਨ ਸਿਮਰਨ।
ਪਰ ਸਰ, ਜਦੋਂ ਬਾਬਾ ਜੀ ਤੁਸੀਂ ਨਾਲ ਹੋ ਤਾਂ ਫਿਰ ਸਾਰਾ
ਇਹ ਗਲਤ ਫਹਿਮੀ 'ਚ ਨਾ ਰਹੋ ਕਿ ਬਾਬਾ ਤੁਹਾਡੇ ਵਾਸਤੇ ਕਰੂਗਾ।
ਇਹ ਪਿਓ ਦੇ ਹੁੰਦਿਆਂ ਪੁੱਤ ਨੂੰ ਥੋੜ੍ਹੀ ਕੋਈ ਚਿੰਤਾ ਹੁੰਦੀ ਜੀ।
ਪੁੱਤ ਪਿਓ ਫਿਰ ਡੰਡੇ ਵੀ ਮਾਰਦਾ ਜਦੋਂ ਪੁੱਤ ਗਲਤ ਕੰਮ ਕਰਦਾ।
ਜਿਵੇਂ ਮਰਜ਼ੀ ਪਿਓ ਕਰ ਲੇ ਜੀ, ਪਰ ਖੜਨਾ ਤਾਂ ਪਿਓ ਨਹੀਂ ਹੈ ਜੀ।
ਨਹੀਂ, ਅਬ ਕਹਿਣਾ ਨਹੀਂ ਮੰਨਣਾ।
ਕਹਿਣਾ ਮੰਨਣਾ ਜੀ।
ਹਾਂ, ਤੂੰ ਭਾਵੇਂ ਜੋ ਮਰਜ਼ੀ ਕਹਿ ਲਾ, ਪਿਓ ਨੂੰ ਕਹੀ ਜਾਓਗੇ ਕਿ ਤੇਰਾ ਕਹਿਣਾ ਨਹੀਂ ਮੰਨਣਾ।
ਕਹਿਣਾ ਬਾਬਾ ਜੀ ਤੁਹਾਡੇ ਹੁਕਮ 'ਚ ਹੀ ਰਹਿ ਰਹੇ ਹਾਂ ਜੀ, ਕੋਸ਼ਿਸ਼ ਕਰ ਰਹੇ ਹਾਂ, ਪਰ ਸਾਡੇ
ਹੈਂ? ਕੋਈ ਕੋਈ ਨਹੀਂ, ਇਸ ਤੋਂ ਜ਼ਿਆਦਾ ਕਰੋ।
ਠੀਕ ਹੈ ਜੀ, ਸਾਡੀ ਤਾਂ ਕੋਸ਼ਿਸ਼ ਹੀ ਹੈ ਨਾ ਸੱਚੇ ਪਾਤਸ਼ਾਹ ਕਰਨਾ ਤਾਂ ਸਾਰਾ।
ਹੂੰ ਉਹ ਤੁਸੀਂ ਨਾ ਡਾਢੇ ਦੇ ਵੱਸ ਪੈ ਗਏ ਆ।
ਜੀ।
ਇਹ ਕਰਵਾਊਗਾ, ਔਖਾ ਹੋ ਕੇ ਸੌਖਾ ਹੋ ਕੇ ਕਰਨਾ ਪਊ,
ਅਸੀਂ ਖੁਸ਼ ਹਾਂ ਜੀ ਇਸ ਡਾਢੇ ਦੇ ਵੱਸ ਪੈ ਕੇ ਜੀ।
ਐ ਨਹੀਂ ਮਿਲਣਾ।
ਦਇਆ ਮਿਹਰ ਕਰਿਓ ਜੀ।
ਸੱਚੇ ਪਾਤਸ਼ਾਹ ਜੀ, ਆਪ ਜੀ ਦਾ ਲੱਖ ਲੱਖ ਸ਼ੁਕਰ ਆ, ਆਪ ਜੀ ਨੇ ਮੈਨੂੰ ਮੌਕਾ ਦਿੱਤਾ ਜੀ। ਬਾਬਾ ਜੀ, ਅਮ, ਮੇਰੇ ਤਿੰਨ ਚਾਰ ਸਵਾਲ ਹੈ ਜੀ, ਜੇ ਇਜਾਜ਼ਤ ਹੋਵੇ ਤਾਂ। ਸੱਚੇ ਪਾਤਸ਼ਾਹ ਜੀ, ਸ- ਸਾਡੀ ਦੁਕਾਨ ਹੈ ਜੀ। ਆਪਾਂ ਜੀ ਜਿੱਦਾਂ ਦੁਕਾਨ ਦੇ ਵਿੱਚੋਂ ਮੁਨਾਫਾ ਲੈਂਦੇ ਆ ਜੀ, ਆਪਾਂ ਨੂੰ ਕਿੰਨੇ ਪਰਸੈਂਟ ਲੈ ਲੈਣਾ ਚਾਹੀਦਾ ਜੀ? ਸੱਚੇ ਪਾਤਸ਼ਾਹ ਜੀ, ਅਹ, ਮੈਨੂੰ ਨਾ ਇੱਥੇ ਕਿਸੇ ਨੇ ਸਾਖੀ ਸੁਣਾਈ ਸੀ ਤੇ ਉਹ ਕਹਿੰਦੇ ਕਿ ਕੋਈ ਕਹਿੰਦਾ ਜੀ ਪੰਜ ਪਰਸੈਂਟ ਲੈਣਾ ਚਾਹੀਦਾ, ਕੋਈ ਕਹਿੰਦਾ ਸੱਤ ਪਰਸੈਂਟ। ਮੈਂ ਕਿਹਾ ਜੀ
ਕਿਵੇਂ ਕੈਲਕੂਲੇਸ਼ਨ ਕੀਤੀ ਹੈ?
ਪਤਾ ਨਹੀਂ ਜੀ ਸਾਨੂੰ ਤਾਂ ਜੀ।
ਮੈਨੂੰ ਮੈਨੂੰ ਕਾਹਨੂੰ ਪੁੱਛਦਾ ਫਿਰ ਜੇ? ਹਾਂ, ਉਹਨੂੰ ਪੁੱਛਣਾ ਸੀਗਾ ਕਿ ਜਿਹਨੇ ਕਿਹਾ ਤੁਹਾਨੂੰ। ਨਹੀਂ ਬੇਟਾ, ਦੇਖੋ, ਕੋਈ ਵੀ ਮੁਫਤ ਵਾਸਤੇ ਤਾਂ ਕੁਛ ਨਹੀਂ ਕਰਦਾ।
ਹਾਂਜੀ।
ਭਾਵੇਂ ਆਪਾਂ ਖੇਤੀ ਕਰਦੇ ਹਾਂ, ਕੁਛ ਕਰਦੇ ਹਾਂ ਕਿ ਉਹਦੇ ਨਾਲ ਇਨਕਮ ਆਊਗੀ, ਸਾਡਾ ਘਰ-ਬਾਰ ਚੱਲੂਗਾ।
ਹਾਂਜੀ। ਹਾਂਜੀ।
ਉਹੀ ਬੇਨਤੀ ਕੀਤੀ, ਲੁੱਟਣਾ ਨਹੀਂ ਆਪਾਂ, ਠੀਕ ਹੈ?
ਹਾਂਜੀ।
ਜੋ ਤੁਸੀਂ ਜਾਇਜ਼ ਸਮਝਦੇ ਹੋ ਉਹ ਤੁਸੀਂ ਲਓ, ਪਰ ਲੁੱਟਣਾ ਨਹੀਂ ਆਪਾਂ। ਔਰ ਜੇ ਕੋਈ ਗਰੀਬ ਆ ਜਾਂਦਾ ਤਾਂ ਤੁਸੀਂ ਉਹਨਾਂ ਨੂੰ ਡਿਸਕਾਊਂਟ ਦੇ ਦਿਆ ਕਰੋ।
ਠੀਕ ਹੈ। ਹਾਂਜੀ, ਠੀਕ ਹੈ। ਬਾਬਾ ਜੀ, ਇੱਕ ਨਾ ਜੀ, ਜਿੱਦਾਂ ਸਾਡੇ ਸਤਸੰਗ ਘਰ ਹੁਣ ਕਮੇਟੀਆਂ ਚੇਂਜ ਹੋ ਰਹੀਆਂ ਹੈ ਨਾ ਜੀ, ਉਹ ਜੀ ਮੈਨੂੰ ਕਹਿੰਦੇ ਆ ਕਿ ਤੂੰ ਸੈਕਟਰੀ ਬਣ ਜਾ ਇੱਥੇ। ਤੇ ਸੱਚੇ ਪਾਤਸ਼ਾਹ ਜੀ, ਵੀ ਅਜੇ ਜਿੱਦਾਂ ਦੁਕਾਨ ਵੀ ਸਾਡੇ ਘਰ ਦੇ ਹੀ ਜਿੱਦਾਂ ਚਲਾਉਂਦੇ ਡੈਡੀ ਜੀ ਹੁਣੀ, ਨਾਲ ਫਿਰ ਮੇਰਾ ਬ੍ਰਦਰ ਵੀ ਆ, ਫਿਰ ਮੈਂ ਵੀ ਆ ਜੀ। ਤੇ ਉਸ ਕਰਕੇ ਫਿਰ ਇੰਨਾ ਕੋਈ ਮਤਲਬ ਸਾਧਨ ਕਮਾਈ ਦਾ ਜੀ ਘੱਟ ਆ ਵੀ ਜੇ ਕਿੱਦਾਂ ਕਰੀਏ?
ਨਹੀਂ ਬੇਟਾ, ਦੇਖੋ, ਸੇਵਾ ਕਰਨੀ ਹੈ ਖੁਸ਼ੀ ਦੇ ਨਾਲ, ਬੋਝ ਬਣ ਕੇ ਨਹੀਂ, ਠੀਕ ਹੈ ਨਾ?
ਅੱਛਾ ਜੀ। ਠੀਕ
ਜੇ ਤਾਂ ਖੁਸ਼ੀ ਨਾਲ ਕਰ ਸਕਦੇ ਹੋ ਜ਼ਰੂਰ ਕਰੋ।
ਠੀਕ ਹੈ।
ਜੇ ਤੁਸੀਂ ਸਮਝਦੇ ਹੋ ਕਿ ਇਹਦੇ ਨਾਲ ਮੇਰੇ ਤੇ ਬੋਝ ਪਊਗਾ, ਫਿਰ ਤੁਸੀਂ ਹੱਥ ਜੋੜ ਕੇ ਕਹਿ ਦਿਓ ਕਿ ਜੀ ਥੋੜ੍ਹਾ ਜਿਹਾ ਠਹਿਰ ਜਾਓ, ਫਿਰ ਕਰ ਲੂੰਗਾ।
ਹਾਂਜੀ, ਠੀਕ। ਬਾਬਾ ਜੀ, ਇੱਕ ਨਾ ਜੀ, ਜਿੱਦਾਂ ਸਾਡੇ ਘਰ ਦੇ ਕਾਫੀ ਟਾਈਮ ਤੋਂ ਕੋਸ਼ਿਸ਼ ਕਰ ਰਹੇ ਆ ਕਿ ਜਿੱਦਾਂ ਸਾਨੂੰ ਬਾਹਰਲਾ ਕਹਿੰਦੇ ਵੀ ਤੁਸੀਂ ਬਾਹਰ ਚੱਲ ਜਾਓ ਵੀ ਆਪਣੇ ਇੱਧਰ ਦੁਕਾਨ ਨਾਲੋਂ, ਅਤੇ ਬਾਬਾ ਜੀ ਉਹਦਾ ਵੀ ਸਮਝ ਨਹੀਂ ਲੱਗਦਾ ਵੀ ਇੱਧਰ ਰਹੀਏ ਜਾਂ ਕਿੱਦਾਂ ਕਰੀਏ ਜੀ।
ਬੇਟਾ, ਜਿੱਥੇ ਮਰਜ਼ੀ ਰਹੋ, ਮਾਲਿਕ ਨੂੰ ਨਹੀਂ ਭੁੱਲਣਾ। ਮੇਰੇ ਵੱਲੋਂ ਭਾਵੇਂ ਜਿੱਥੇ ਮਰਜ਼ੀ ਰਹੋ।
ਠੀਕ ਠੀਕ ਹੈ।
ਹਾਂ,
ਕੋਸ਼ਿਸ਼ ਤਾਂ ਬਹੁਤ ਮਤਲਬ ਕੀਤੀ ਜੀ।
ਨਹੀਂ, ਇਹ ਤੁਹਾਡੇ ਉੱਤੇ ਮੁਨੱਸਰ ਹੈ ਬੇਟਾ।
ਠੀਕ ਹੈ।
ਦੇਖੋ, ਜਿੱਥੇ ਵੀ ਜਾਵਾਂਗੇ ਬੇਟਾ, ਮਿਹਨਤ ਕਰਨੀ ਪਊ, ਭਾਵੇਂ ਇੱਥੇ ਰਹੀਏ ਭਾਵੇਂ ਉੱਥੇ ਜਾਈਏ, ਖਾਣਾ ਮਿਹਨਤ ਦਾ ਹੈ ਔਰ ਮਾਲਿਕ ਨੂੰ ਭੁੱਲਣਾ ਨਹੀਂਗਾ।
ਹਾਂਜੀ। ਠੀਕ ਹੈ।
ਹੁਣ ਜਿੱਥੇ ਤੁਸੀਂ ਠੀਕ ਸਮਝੋ, ਮੇਰੇ ਵਾਸਤੇ ਤਾਂ ਸਾਰੇ ਇੱਕੋ ਜਿਹੇ ਬੇਟਾ।
ਹਾਂਜੀ। ਸੱਚੇ ਪਾਤਸ਼ਾਹ ਜੀ, ਇੱਕ ਜਿੱਦਾਂ ਬਰਤਨ ਸਾਫ਼ ਕਰਨ ਬਾਰੇ ਆਪ ਜੀ ਫਰਮਾਉਂਦੇ ਹੋ, ਸੱਚੇ ਪਾਤਸ਼ਾਹ ਜੀ ਇਹਦੇ ਬਾਰੇ ਮਾੜਾ ਜਿਹਾ ਦੱਸ ਦਿਓ ਵੀ ਆਪਾਂ ਨੂੰ ਕਿੱਦਾਂ ਮਤਲਬ ਰੱਖਣਾ ਚਾਹੀਦਾ ਜੀ।
ਬੇਟਾ, ਕਰਮ ਹੋਰ ਆਪਾਂ ਬੋਝ ਨਾ ਕਰ ਚੁੱਕੀਏ, ਪਹਿਲਾਂ ਹੀ ਬਥੇਰੇ ਹੈਗੇ ਆ ਜੀ, ਇਸੇ ਕਰਕੇ ਤਾਂ ਬੈਠੇ ਆ। ਜੇ ਕਰਮ ਨਾ ਹੁੰਦੇ ਤਾਂ ਆਪਾਂ ਕਾਹਨੂੰ ਇੱਥੇ ਬੈਠੇ ਹੁੰਦੇ?
ਹਾਂਜੀ। ਹਾਂਜੀ। ਸੱਚੇ ਸੱਚੇ ਪਾਤਸ਼ਾਹ ਜੀ, ਕਈ ਵਾਰੀ ਜਿੱਦਾਂ ਮੈਨੂੰ ਲੱਗਦਾ ਕਿ ਮੈਂ ਆਹ ਗਲਤੀ ਕਰਨ ਲੱਗਦਾ ਜੀ, ਜਿੱਦਾਂ ਤੁਹਾਡੇ ਤੋਂ ਫਿਰ ਮੈਨੂੰ ਡਰ ਜਿਹਾ ਲੱਗਣ ਲੱਗ ਪੈਂਦਾ ਵੀ ਵੀ ਬਾਬਾ ਜੀ।
ਨਹੀਂ, ਡਰ ਲੱਗਣਾ ਚਾਹੀਦਾ।
ਹਾਂਜੀ।
ਗਲਤ ਕੰਮ ਕਰਾਂਗੇ ਤਾਂ ਡਰਨਾ, ਜੇ ਡਰਾਂਗੇ ਨਹੀਂ ਤਾਂ ਫਿਰ ਕਿੱਥੋਂ ਆਪਾਂ ਆਪਣੇ ਆਪ ਨੂੰ ਸੰਭਾਲਾਂਗੇ ਭਾਈ? ਸੋਚ ਵਿਚਾਰ ਕੇ ਕਦਮ ਚੁੱਕੀਏ।